ਜੀ ਮਿੱਤਰ ਪਿਆਰਿਓ, 2 ਤਰੀਕ 9ਵਾਂ ਮਹੀਨਾ ਬਾਈ, ਦੁਪਹਿਰ ਦੇ 2 ਵਜੇ ਐ। ਚਾਂਦਪੁਰਾ ਸਾਈਫਨ ਘੱਗਰ ਦਰਿਆ ਤੋਂ ਬਾਈ Bhinda Farmer Kulrian video ਪਾ ਰਿਹਾ ਹੈ। ਚਾਂਦਪੁਰੇ ਸਾਈਫਨ ਤੇ ਮਿੱਤਰ ਪਿਆਰਿਓ 7 ਫੁੱਟ ਪਾਣੀ ਹੋਇਆ ਹੈ। ਸਵੇਰ ਦੇ ਨਾਲੋਂ ਬਾਈ 1 ਇੰਚ ਕਹਿ ਲਓ, 2 ਇੰਚ ਕਹਿ ਲਓ, ਕੋਈ ਆਪਾਂ ਜ਼ਿਆਦਾ ਪਾਣੀ ਨਹੀਂ ਕਹਿ ਸਕਦੇ ਵੀ ਵਧਿਆ ਹੈ। ਪਰ ਆਹ ਜਿਹੜੀ ਬੂਟੀ ਜਾਂ ਦਰਖਤ ਆਈ ਜਾਂਦੇ ਆ ਮਿੱਤਰ ਪਿਆਰੇ, ਇਹਨਾਂ ਦੇ ਹਿਸਾਬ ਨਾਲ ਚਾਂਦਪੁਰੇ ਸਾਈਫਨ ਤੇ ਪਾਣੀ ਵਧੂਗਾ ਰਾਤ ਨੂੰ ਲਾ ਲਓ। ਤੇ ਖਨੌਰੀ ਦੀ ਰਿਪੋਰਟ ਮੈਂ ਇਹਦੇ ਵਿੱਚ ਲਾ ਰਿਹਾ ਬਾਈ, ਸਕਰੀਨਸ਼ਾਟ, 2 ਵਜੇ ਦੀ ਰਿਪੋਰਟ ਹੈ ਇਹ। ਖਨੌਰੀ ਮਿੱਤਰ ਪਿਆਰਿਓ 748 ਫੁੱਟ ਜਿਹੜਾ ਉੱਥੇ ਖਤਰੇ ਦਾ ਨਿਸ਼ਾਨ ਹੈ, ਉੱਥੇ ਪਹੁੰਚ ਚੁੱਕਿਆ ਹੈ ਪਾਣੀ। ਉਹ ਪਹੁੰਚਣ ਦਾ ਵੀ ਬਾਈ ਕਾਰਨ ਹੈ, ਜਿਹੜਾ ਖਨੌਰੀ ਪੁਲ ਨੇ ਬਾਈ, ਭਾਖੜਾ ਹੇਠੋਂ ਲੰਘਦਾ ਜਿਹੜਾ ਘੱਗਰ ਦਰਿਆ, ਉਹ ਪੁਲਾਂ ਦੇ ਵਿੱਚ ਨਾ ਬੂਟੀ ਜਮਾਂ ਫਸੀ ਪਈ ਹੈ। ਜਿਹੜੀ ਉੱਥੇ ਬਾਈ ਇਹ ਮਸ਼ੀਨਾਂ ਨੇ ਪ੍ਰੋਕਲੈਮ, ਉਹ ਮਸ਼ੀਨਾਂ ਦੇ ਬਾਈ ਜਿਹੜੇ ਬੌਕਟ ਹੁੰਦੇ ਆ ਉਹ ਛੋਟੇ ਰਹਿ ਗਏ, ਉਹਨਾਂ ਤੋਂ ਨਿਕਲ ਨਹੀਂ ਰਿਹਾ। ਹੁਣ ਉੱਥੇ ਮਸ਼ੀਨ ਮੰਗਾਈ ਹੋਈ ਹੈ ਬਾਈ, ਉਹ ਕੱਢਣ ਲੱਗ ਰਹੇ ਨੇ। ਖਨੌਰੀ ਬਾਈ ਖਤਰੇ ਦੇ ਲੈਵਲ ਤੇ ਜਾ ਪੁੱਜਿਆ ਆਪਣਾ ਘੱਗਰ ਦਾ ਲੈਵਲ ਆ, ਤੇ ਚਾਂਦਪੁਰੇ ਸਾਈਫਨ ਹਜੇ ਖੈਰ ਹੈ। ਅਗਲੇ ਇਲਾਕਿਆਂ ਵਾਸਤੇ ਇੱਕ ਸੁਚੇਤ ਤੇ ਸਾਵਧਾਨ ਵਾਲੀ ਗੱਲ ਹੈ ਮਿੱਤਰ ਪਿਆਰਿਓ, ਦਾ ਇਲਾਕਾ ਕਹਿ ਲਓ ਜਾਂ ਬੰਨ੍ਹ ਨੇ ਘੱਗਰ ਦੇ ਨਾਲ ਬਾਈ, ਉਹ ਜਿੰਨੇ ਵੀ ਹੋ ਸਕਦੇ ਆ ਮਜ਼ਬੂਤ ਕਰ ਲਓ। ਇਹਦੇ ਵਿੱਚ ਦੋ ਰਾਏ ਨਹੀਂ ਹੈਗੀਆਂ ਵੀ ਪਾਣੀ ਪਿੱਛੋਂ ਆਉਣ ਲੱਗ ਰਿਹਾ ਤੇ ਪਾਣੀ ਵਧੂਗਾ ਵੀ।
ਤੇ ਕੱਲ੍ਹ ਤਾਂ ਫਿਰ।